ਏਕਤਾ ਕਲੱਬ (ਰਜਿ.) ਧਰਮਕੋਟ ਵੱਲੋਂ ਪਹਿਲਾ ਸਮੂਹਿਕ 11 ਧੀਆਂ ਦਾ ਕੰਨਿਆਦਾਨ ਸਮਾਗਮ 3 ਅਗਸਤ 2025 ਦਿਨ ਐਤਵਾਰ ਨੂੰ ਸ਼ਗਨ ਪੈਲੇਸ, ਜਲੰਧਰ ਰੋਡ, ਧਰਮਕੋਟ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸਮਾਗਮ ਦਾ ਕਾਰਡ ਰਲੀਜ਼ ਕਰਦਿਆਂ ਸ਼ਹਿਰ ਦੇ ਵੱਖ-ਵੱਖ ਨੁਮਾਇੰਦਿਆਂ ਨੇ ਇਸ ਸੰਬੰਧੀ ਜਾਣਕਾਰੀ NEWS HUT PUNJAB ਚੈਨਲ ਨਾਲ ਸਾਂਝੀ ਕੀਤੀ।
ਪ੍ਰਧਾਨ ਜੀ, ਅੱਜ ਕਾਰਡ ਰਲੀਜ਼ ਕੀਤਾ ਗਿਆ ਵਾ, ਇਸ ਸੰਬੰਧੀ ਜਾਣਕਾਰੀ ਦਿਓ।
ਇਹ ਸਾਡੇ ਧਰਮਕੋਟ ਦੇ ਬਹੁਤ ਹੀ ਪੁਰਾਣੀ ਏਕਤਾ ਕਲੱਬ ਹੈ, ਜੋ ਕਿ ਸ਼ਹਿਰ ਦੇ ਵਿੱਚ ਬੜੇ ਹੀ ਪੁਰਾਣੇ ਸਮੇਂ ਤੋਂ, ਟਾਈਮ ਤੋਂ ਆਪਣੇ ਸਾਰੇ ਨੌਜਵਾਨ ਵੀਰ ਜਿਹੜੇ ਰਲ ਕੇ ਆ, ਬੜੇ ਸਮਾਜ ਸੇਵਾ ਦੇ ਵਿੱਚ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਆ। ਇਹਨਾਂ ਨੇ ਇੱਕ ਬਹੁਤ ਵੱਡਾ ਇਹ ਕਦਮ ਪੱਟਿਆ ਕਿ ਜਿਹੜਾ ਅੱਜ 3 ਅਗਸਤ ਨੂੰ 11 ਸਾਡੀਆਂ ਗਰੀਬ ਲੜਕੀਆਂ ਦੀ ਸ਼ਾਦੀਆਂ ਕਰਨ ਜਾ ਰਹੇ ਆ। ਜਿੱਥੇ ਸ਼ਹਿਰ ਨਿਵਾਸੀ ਇਹਨਾਂ ਦਾ ਸਹਿਯੋਗ ਕਰ ਰਹੇ ਆ, ਉੱਥੇ ਸਾਰੇ ਜਿੰਨੇ ਜਿੰਨੇ ਅਸੀਂ ਬੈਠੇ ਆ, ਖੜੇ ਆ, ਅਸੀਂ ਇਹਨਾਂ ਦਾ ਪੂਰਨ ਤੌਰ ਤੇ ਸਹਿਯੋਗ ਕਰਾਂਗੇ ਤੇ ਕਲੱਬ ਦਾ ਹੋਰ ਵੀ ਸਹਿਯੋਗ ਦੇਵਾਂਗੇ, ਕਿਉਂਕਿ ਇਹਨਾਂ ਦੇ ਅੱਗੇ ਜਿੰਨੇ ਵੀ ਇਹਨਾਂ ਨੇ ਸੇਵਾ ਦੇ ਕੰਮ ਸ਼ਹਿਰ ਦੇ ਵਿੱਚ ਕੀਤੇ ਆ, ਉਹ ਬੜੇ ਹੀ ਵਧੀਆ ਕੀਤੇ ਆ। ਹੁਣ ਵੀ ਇਹ ਬਹੁਤ ਵਧੀਆ ਕਰ ਰਹੇ ਆ। ਅਸੀਂ ਇਹਨਾਂ ਦੇ ਨਾਲ ਆ ਤੇ ਵਧੀਆ ਸਹਿਯੋਗ ਇਹਨਾਂ ਦੇ ਨਾਲ ਦਿਆਂਗੇ, ਕਿਉਂਕਿ ਜਿੰਨਾ ਇਹ ਵਧੀਆ ਕਰਨਗੇ, ਅਸੀਂ ਇਹਨਾਂ ਦੇ ਨਾਲ ਹੋਰ ਖੜਾਂਗੇ ਤੇ ਇਹ ਤੋਂ ਜ਼ਿਆਦਾ ਹੋਰ ਇਹ ਤਰੱਕੀ ਕਰਨਗੇ। ਧੰਨਵਾਦ।
ਗੱਲ ਇਹ ਹੈ ਕਿ ਧਰਤੀ ਤੇ ਦਾਨ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਆ। ਪੈਸੇ ਦਾ ਦਾਨ ਹੁੰਦਾ, ਸੋਨੇ ਦਾ ਦਾਨ ਹੁੰਦਾ, ਕੱਪੜੇ ਦਾ ਦਾਨ ਹੁੰਦਾ ਹੈ, ਪਰ ਸਭ ਨਾਲੋਂ ਵੱਡਾ ਜਿਹੜਾ ਹੁੰਦਾ ਉਹ ਕੰਨਿਆ ਦਾਨ ਹੁੰਦਾ ਹੈ। ਕੰਨਿਆ ਦਾਨ ਦੇ ਵਿੱਚ ਕਈ ਵਾਰੀ ਸਾਡੇ ਸਮਾਜ ਦੇ ਵਿੱਚ ਇੰਨੀ ਕੁ ਸਮੱਸਿਆ ਆਉਂਦੀ ਹੈ ਕਿ ਸਾਡੇ ਲੋੜਵੰਦ ਪਰਿਵਾਰ ਧੀਆਂ ਦੇ ਧੀ ਆਪਣੇ ਹੱਥ ਪੀਲੇ ਨਹੀਂ ਕਰ ਸਕਦੇ। ਏਕਤਾ ਕਲੱਬ ਧਰਮਕੋਟ ਨੇ ਇਸ ਲੋੜ ਨੂੰ ਮਹਿਸੂਸ ਕਰਦਿਆਂ ਹੋਇਆਂ ਇਹ ਸਟੈਪ ਜੋ ਲਿਆ ਹੈ, ਅਸੀਂ ਸਮੂਹ ਸ਼ਹਿਰ ਨਿਵਾਸੀ ਇਹਨਾਂ ਦੇ ਨਾਲ ਡਟ ਕੇ ਖੜੇ ਹਾਂ ਔਰ ਇਹਨਾਂ ਦੇ ਇਸ ਕਦਮ ਦੀ ਸਰਾਹਨਾ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਜੋ ਇਹ ਏਕਤਾ ਕਲੱਬ ਵਾਲੇ ਸਮੂਹ ਕੰਨਿਆਦਾਨ ਕਰ ਰਹੇ ਆ, ਵਿਆਹ ਸ਼ਾਦੀਆਂ, 11 ਲੜਕੀਆਂ, ਗਰੀਬ ਲੜਕੀਆਂ ਸ਼ਾਦੀਆਂ ਹੋਣੀਆਂ, ਮੈਂ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਇਹਨਾਂ ਦੇ ਕੰਮ ਦੀ ਸ਼ਲਾਘਾ ਕਰਦਾ। ਬਾਕੀ ਜਿੱਥੇ ਵੀ ਇਹਨਾਂ ਨੂੰ ਸਹਿਯੋਗ ਹੋਊਗੀ, ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਹੈ। ਜਿਸ ਤਰ੍ਹਾਂ ਦਾ ਵੀ ਇਹ ਸਹਿਯੋਗ ਚਾਹਣਗੇ, ਬਿਲਕੁਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਉਂਕਿ ਏਕਤਾ ਕਲੱਬ ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਸਮਾਜ ਸੇਵੀ ਦੇ ਬਹੁਤ ਵੱਡੇ ਵੱਡੇ ਇਹਨਾਂ ਨੇ ਉਪਰਾਲੇ ਕੀਤੇ ਆ, ਵੱਡੇ ਵੱਡੇ ਜਾਗਰਣ ਕੀਤੇ ਆ। ਹੋਰ ਵੀ ਜਿੱਥੇ ਕਿਤੇ ਲੋੜਵੰਦਾਂ ਨੂੰ ਕੋਈ ਹੁੰਦੀ ਹੈ, ਲੋੜ ਹੁੰਦੀ ਆ, ਉਹਦੀ ਸੇਵਾ ਕਰਦੇ ਆ। ਕੋਈ ਕਿਤੇ ਖੂਨਦਾਨ ਦੇ ਕੈਂਪ ਹੁੰਦੇ ਆ, ਉਹ ਵੀ ਲਾਉਂਦੇ ਆ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸੋ ਬੜਾ ਹੀ ਸ਼ਲਾਘਾਯੋਗ ਕਦਮ ਹੈ ਇਹ। ਔਰ ਮੈਂ ਸਮਝਦਾ ਵੀ ਜਿਸ ਤਰ੍ਹਾਂ ਅੱਜ ਸ਼ਹਿਰ ਨਿਵਾਸੀ ਵੱਡੀ ਗਿਣਤੀ ਵਿੱਚ ਆਏ ਆ, ਸਾਡੇ ਸ਼ਹਿਰ ਦੇ ਵੀ ਚੰਗੇ ਭਾਗ ਆ, ਕਿਉਂਕਿ ਚੰਗੇ ਕੰਮ ਵਾਸਤੇ ਇਕੱਠੇ ਹੋਏ ਆ।
ਸੋ ਮੈਂ ਏਕਤਾ ਕਲੱਬ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਇਹਨਾਂ ਤੋਂ ਆਸ ਵੀ ਕਰਦਾ ਵੀ ਅੱਗੇ ਤੋਂ ਵੀ ਇਹੋ ਜਿਹੇ ਸਮਾਜ ਸੇਵੀ ਦੇ ਕੰਮ ਕਰਦੇ ਰਹਿਣ।
ਕਿ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਜੀ, ਕੰਨਿਆਦਾਨ ਸਭ ਤੋਂ ਮਹਾਨ ਦਾਨ ਮੰਨਿਆ ਜਾਂਦਾ ਦੁਨੀਆ ਦੇ ਉੱਤੇ, ਤੇ ਇਹ ਜਿਹੜਾ ਏਕਤਾ ਕਲੱਬ ਨੇ ਧਰਮਕੋਟ ਸ਼ਹਿਰ ਦੇ ਵਿੱਚ ਇਹ ਕੜੀ ਸ਼ੁਰੂਆਤ ਕੀਤੀ ਹੈ, ਇਸ ਦੀ ਪਹਿਲੀ ਵਾਰ 11 ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਵਿਆਹ ਹੋ ਰਹੇ ਆ। ਇਸ ਤੋਂ ਵੱਧ ਪੁੰਨ ਵਾਲਾ ਕੰਮ ਕੋਈ ਨਹੀਂ ਹੋ ਸਕਦਾ ਦੁਨੀਆ ਦੇ ਉੱਤੇ। ਇਹ ਬਹੁਤ ਚੰਗੇ ਉਪਰਾਲੇ ਕਰਦੇ ਰਹੇ ਪਹਿਲਾਂ ਵੀ, ਬਲੱਡ ਕੈਂਪ, ਅੱਖਾਂ ਦੇ ਕੈਂਪ, ਕੋਈ ਹੋ ਹਰ ਤਰ੍ਹਾਂ ਦੀ ਸੇਵਾ ਸੰਭਾਲ ਬਜ਼ੁਰਗਾਂ ਦੀ ਕਰਦੇ ਆ। ਪਰ ਜੇ ਸਭ ਤੋਂ ਇਹਨਾਂ ਦਾ ਚੰਗਾ ਤੇ ਮਹਾਨ ਉਪਰਾਲਾ ਮੰਨਿਆ ਜਾਵੇ, ਇਸ ਤੋਂ ਵਧੀਆ ਉਪਰਾਲਾ ਕੋਈ ਹੋ ਨਹੀਂ ਸਕਦਾ ਕੰਨਿਆਦਾਨ ਤੋਂ। ਮੇਰੇ ਖਿਆਲ 'ਚ ਸਾਨੂੰ ਹੋਰ ਵੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਕਲੱਬਾਂ ਨੂੰ ਇਹ ਤੋਂ ਸਿੱਖਣ ਦੀ ਲੋੜ ਆ ਕਿ ਹਰ ਪਿੰਡ 'ਚ ਇਸ ਤਰ੍ਹਾਂ ਲੋੜਵੰਦ ਪਰਿਵਾਰਾਂ ਦੀਆਂ ਗਰੀਬ ਬੱਚੀਆਂ ਦੀਆਂ ਕੰਨਿਆਦਾਨ ਹੋਣੇ ਚਾਹੀਦੇ ਆ, ਤੇ ਇਸ ਤੋਂ ਮਹਾਨ ਦਾਨ ਕੋਈ ਵੀ ਨਹੀਂ ਹੋ ਸਕਦਾ।